ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਗਲੈਂਡ ਦੇ ਵਿੱਚ ਜਿਹੜੇ ਮੁਸਲਮ ਗੈਂਗ ਨੇ, ਉਹਨਾਂ ਦੀਆਂ ਕਰਤੂਤਾਂ ਕੁਝ ਸੱਜਣਾਂ ਨੇ ਫੋਨ ਕਰਕੇ ਦੱਸੀਆਂ ਨੇ। ਕਈ ਵਾਰੀ ਸਾਨੂੰ ਇਹ ਸ਼ੰਕਾ ਹੁੰਦਾ ਹੈ ਕਿ ਇਹ ਗੁਰਸਿੱਖ ਬੰਦਾ ਮੁਸਲਿਮ ਕਮਿਊਨਿਟੀ ਨੂੰ ਟਾਰਗੇਟ ਕਰਦਾ। ਬਿਲਕੁਲ ਨਹੀਂ ਕਰਦੇ ਜੀ। ਇਹ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਉੱਚ ਦਾ ਪੀਰ ਬਣਾ ਕੇ ਗੁਰੂ ਪਾਤਸ਼ਾਹ ਦੀ ਕਹਿ ਲਈਏ ਸੇਵਾ ਕਰਨ ਵਾਲੇ, ਉੱਥੋਂ ਕੱਢਣ ਵਾਲੇ ਕੌਣ ਸੀ? ਨਬੀ ਖਾਂ ਤੇ ਗਨੀ ਖਾਂ, ਉਹ ਮੁਸਲਮ ਭਰਾ ਨੇ। ਸ਼ੇਰ ਖਾਂ ਮਲੇਰਕੋਟਲਾ ਕੌਣ ਹੈ? ਜਿਹਨੇ ਹਾਂ ਦਾ ਨਾਅਰਾ ਮਾਰਿਆ ਸੀ, ਉਹ ਮੁਸਲਮਾਨ ਹੈ। ਇਤਿਹਾਸ ਦੇ ਵਿੱਚੋਂ ਸਾਨੂੰ ਸਭ ਕੁਝ ਪਤਾ ਹੈ। ਪਰ ਜਿਨ੍ਹਾਂ ਦੀ ਮੈਂ ਗੱਲ ਕਰਨ ਲੱਗਾ, ਉਹ ਪੰਜਾਬੀ, ਸਿੱਖ ਤੇ ਹਿੰਦੂ ਕੁੜੀਆਂ ਦੇ ਨਾਲ ਗੈਂਗ ਰੇਪ ਕਰਦੇ ਨੇ ਇੰਗਲੈਂਡ ਦੇ ਵਿੱਚ। ਇੱਕ ਕੁੜੀ ਦੇ ਨਾਲ 15-15 ਬੰਦੇ ਗੈਂਗ ਰੇਪ ਕਰਦੇ ਆ, ਇੰਗਲੈਂਡ ਦੀਆਂ ਖਬਰਾਂ ਨੇ। ਸਾਡੇ ਘੜੰਮ ਚੌਧਰੀ ਜਿਹੜੇ ਇੱਥੋਂ ਲੱਖਾਂ ਰੁਪਈਆ ਲਾ ਕੇ ਆਪਣੀਆਂ ਕੱਲੀਆਂ ਕੁੜੀਆਂ ਨੂੰ ਭੇਜਦੇ ਨੇ, ਉਹਨਾਂ ਨੂੰ ਸ਼ਰਮ ਕੋਈ ਹੈ ਨਹੀਂ ਤੇ ਉਹ ਬੋਲਣਾ ਵੀ ਨਹੀਂ ਚਾਹੁੰਦੇ ਵੀ ਸਾਡੀ ਇੱਜ਼ਤ ਉਛਾਲੀ ਜਾਂਦੀ ਹੈ। ਪਰ ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਕਈਆਂ ਦੇ ਚਲੂਣੇ ਲੜਨਗੇ, ਕਈਆਂ ਦੇ ਪਹਿਲਾਂ ਲੜੇ ਵੀ ਹੈ। ਜਿਹੜੇ ਬੰਦੇ ਆ ਖੋਤੇ ਖਾਲਿਸਤਾਨੀ ਕਹਿੰਦੇ ਅਸੀਂ ਖਾਲਿਸਤਾਨ ਦੇ ਵਿੱਚ ਸਭ ਨੂੰ ਬਰਾਬਰ ਦਾ ਹੱਕ ਦੇਵਾਂਗੇ, ਕਿਸੇ ਦੀ ਇੱਜ਼ਤ ਨੂੰ, ਆਬਰੂ ਨੂੰ ਕੋਈ ਹੱਥ ਨਹੀਂ ਪਾ ਸਕਦਾ, ਉਹ ਕਿੱਥੇ ਨੇ ਹੁਣ? ਸਭ ਤੋਂ ਵੱਧ ਘਟਨਾਵਾਂ ਇੰਗਲੈਂਡ ਦੇ ਵਿੱਚ ਇਹ ਵਾਪਰ ਰਹੀਆਂ ਨੇ। ਇਹ ਕੌਣ ਨੇ ਜੀ? ਇੰਗਲੈਂਡ ਦੇ ਵਿੱਚ ਜ਼ਿਆਦਾ ਬੰਗਲਾਦੇਸ਼ੀ ਲੋਕ ਨੇ ਔਰ ਮੁਸਲਿਮ ਕਮਿਊਨਿਟੀ ਦੇ ਉਹ ਵਿਗੜੀਆਂ ਔਲਾਦਾਂ, ਗੁੰਡੇ ਹੈ ਜਿਹੜੇ ਇਹ ਗੈਂਗ ਰੇਪ ਉੱਥੇ ਕਰ ਰਹੇ ਨੇ। ਅੱਜ ਇੱਕ ਸਰਦਾਰ, ਉਹਦਾ ਪੋਡਕਾਸਟ ਵੇਖਿਆ, ਉਹ ਰੋ ਰਿਹਾ ਸੀ। ਜਦੋਂ ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਜੀ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਤਾਂ ਲੈਣ ਦੀ ਲੋੜ ਹੀ ਨਹੀਂ, ਤੁਹਾਡੀ ਵੀਡੀਓ ਬਹੁਤ ਲੋਕਾਂ ਤੱਕ ਚਲੀ ਗਈ ਹੈ। ਚਲੋ ਜੇ ਕੋਈ ਬੰਦਾ ਇਦਾਂ ਕਹਿੰਦਾ, ਨਾਂ ਆਪਾਂ ਲੈਣਾ ਵੀ ਨਹੀਂ। ਪਰ ਕੀ ਜਿਹੜੇ ਇੰਗਲੈਂਡ ਦੇ ਗੁਰਦੁਆਰਿਆਂ ਦੇ ਪ੍ਰਬੰਧਕ ਨੇ, ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਨਹੀਂ ਜਾਂ ਚੁੱਪ ਬੈਠੇ ਆ? ਇੱਕ ਇੱਥੇ ਤੁਹਾਨੂੰ ਮੈਂ ਹੋਰ ਨੋਟ ਕਰਾ ਦਿੰਦਾ, ਇਸਲਾਮਾਬਾਦ ਦੀ ਆਰਮੀ ਦੇ ਜਿਹੜੇ ਵੱਡੇ ਵੱਡੇ ਅਫੀਸਰ ਨੇ ਨਾ, ਉਹਨਾਂ ਨੇ ਉੱਥੇ ਜਾ ਕੇ ਆਪਣੇ ਕਾਰੋਬਾਰ ਕੀਤੇ ਹੋਏ ਨੇ।
ਤੇ ਇਹ ਉਹਨਾਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਨੇ। ਔਰ ਇਹ ਬੰਦੇ ਜਿਨ੍ਹਾਂ ਕੁੜੀਆਂ ਦੇ ਨਾਲ ਇਹ ਧੱਕਾਸ਼ਾਹੀ ਕਰਦੇ ਨੇ, ਉਹਨਾਂ ਦਾ ਧਰਮ ਪਰਿਵਰਤਨ ਵੀ ਕਰਾਉਂਦੇ ਆ, ਇਹ ਸੱਚਾਈ ਹੈ। ਔਰ ਉਹਨਾਂ ਨੂੰ ਵੱਡੀਆਂ ਜੌਬਾਂ ਦੇ ਝਾਂਸੇ ਦਿੰਦੇ ਆ, ਫਿਰ ਉਹਨਾਂ ਦੇ ਨਾਲ ਮੈਰਿਜ ਕਰਾਉਣ ਵਾਸਤੇ ਉਹਨਾਂ ਨੂੰ ਕਨਵਿੰਸ ਕਰਦੇ ਆ। ਤੇ ਜਦੋਂ ਕੋਈ ਕੁੜੀ ਇਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹਦੇ ਨਾਲ ਇਹ ਬਦਸਲੂਕੀ ਕੀਤੀ ਜਾਂਦੀ ਹੈ, ਉਹਦੇ ਨਾਲ ਗੈਂਗ ਰੇਪ ਕੀਤਾ ਜਾਂਦਾ ਹੈ। ਇੱਕ ਨਹੀਂ, ਹਜ਼ਾਰਾਂ ਕੁੜੀਆਂ ਦੇ ਨਾਲ ਇੰਗਲੈਂਡ ਦੇ ਵਿੱਚ ਇਹ ਹਾਦਸੇ ਹੋਏ ਆ ਉੱਥੇ। ਔਰ ਜਦੋਂ ਤੁਸੀਂ ਸਿੱਖ ਕਮਿਊਨਿਟੀ ਦੀ ਗੱਲ ਕਰਦੇ ਹੋ, ਉਦੋਂ ਬੰਦੇ ਸਟੇਜਾਂ ਤੇ ਦਾੜ੍ਹੀ ਨੂੰ ਲਾ ਕੇ ਹਿੱਕਸੋ, ਨੀਲੀਆਂ ਪੱਗਾਂ, ਉੱਪਰ ਦੀ ਗਾਤਰੇ ਹਜੂਰੀਆ ਪਾਇਆ ਹੁੰਦਾ ਹੈ, ਜਿਹੜੇ ਕਹਿੰਦੇ ਨੇ ਅਸੀਂ ਉਹ ਖਾਲਸੇ ਹਾਂ ਜਿਨ੍ਹਾਂ ਨੇ ਹਿੰਦੂਆਂ ਦੀਆਂ ਬਹੂ ਬੇਟੀਆਂ ਨੂੰ ਬਚਾਇਆ। ਇਹ ਤੰਜ ਕੱਸਦੇ ਆ। ਪਰ ਅੱਜ ਆਪਣੀਆਂ ਨੂੰ ਬਚਾਉਣ ਦੀ ਤਾਂ ਦੂਰ ਦੀ ਗੱਲ, ਇਹ ਗੱਲ ਵੀ ਕਰਨ ਨੂੰ ਤਿਆਰ ਨਹੀਂ ਵੀ ਇੰਗਲੈਂਡ ਦੇ ਵਿੱਚ ਸਾਡੀਆਂ ਬੱਚੀਆਂ ਦੇ ਨਾਲ ਇਹ ਮੁਸਲਮ, ਮੈਂ ਸ਼ਬਦ ਵਰਤਾਂ ਮੁਸਲੇ, ਜੋ ਇਹ ਕਰ ਰਹੇ ਨੇ। ਤੇ ਕੌਣ ਬੋਲੂਗਾ ਜੀ ਅੱਜ? ਕੀ ਆ ਪੰਨੂ ਕਤੀੜ ਜਿਹੜਾ ਖਾਲਿਸਤਾਨ ਦੇ ਨਾਂ ਤੇ ਲੱਖਾਂ ਡਾਲਰ ਇਕੱਠੇ ਕਰਦਾ ਹੈ, ਜਿਹੜੀਆਂ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਨੂੰ ਇਹਨਾਂ ਖਬਰਾਂ ਦਾ ਪਤਾ ਨਹੀਂ ਲੱਗਦਾ, ਜਾਂ ਬੋਲਣਾ ਨਹੀਂ ਚਾਹੁੰਦੇ, ਜਾਂ ਫਿਰ ਗੁਲਾਮ ਬਣੇ ਨੇ ਔਰੰਗਜ਼ੇਬ ਦੀ ਔਲਾਦ ਦੇ? ਹੈ ਕੋਈ ਜਵਾਬ ਕਿਸੇ ਕੋਲ? ਇੱਕ ਮੈਂ ਬੇਨਤੀ ਕਰਨੀ ਹੈ, ਜਿਹੜੇ ਇੰਗਲੈਂਡ ਵਿੱਚ ਸਾਡੇ ਪੰਜਾਬ ਦੇ ਲੋਕ ਕਾਰੋਬਾਰ ਕਰਦੇ ਆ, ਉਹਨਾਂ ਨੂੰ ਬੇਨਤੀ ਹੈ, ਜੇ ਤੁਸੀਂ ਆਪ ਆਵਾਜ਼ ਨਹੀਂ ਉਠਾ ਸਕਦੇ, ਮੈਂ ਰੋਜ਼ ਬੋਲਦਾ, ਤੁਸੀਂ ਮੈਨੂੰ ਇਹੋ ਜਿਹਾ ਮੈਸੇਜ ਦੇ ਦਿਆ ਕਰੋ, ਤੁਹਾਡਾ ਨਾਂ ਨਹੀਂ ਲੈਂਦੇ ਆਪਾਂ। ਇਹਨਾਂ ਮੁਸਲੇ ਲੋਕਾਂ ਨੂੰ ਜਿਹੜੇ ਇਹ ਕੁੜੀਆਂ ਦੇ ਨਾਲ ਗੈਂਗਰੇਪ ਕਰਦੇ ਨੇ, ਉਹਨਾਂ ਨੂੰ ਨੰਗੇ ਤਾਂ ਕਰੀਏ ਦੁਨੀਆ ਦੇ ਸਾਹਮਣੇ, ਪਤਾ ਤਾਂ ਲੱਗੇ ਵੀ ਖਾਲਿਸਤਾਨੀ ਚੁੱਪ ਕਿਉਂ ਨੇ, ਇਹ ਪਾਕਿਸਤਾਨੀ ਜਾਂ ਬੰਗਲਾਦੇਸ਼ੀ ਇਹੋ ਜਿਹੀਆਂ ਕਰਤੂਤਾਂ ਕਿਉਂ ਕਰਦੇ ਨੇ। ਜੇ ਤੁਸੀਂ ਡਰਦੇ ਹੋ ਇਹਨਾਂ ਦੇ ਕੋਲੋਂ, ਮੈਨੂੰ ਦੱਸ ਦਿਆ ਕਰੋ, ਮੈਂ ਬੋਲ ਦਊਂ। ਜਾਂ ਫਿਰ ਤੁਹਾਡੀ ਜ਼ਮੀਰ ਮਰੀ ਹੋਈ ਹੈ, ਕੇਵਲ ਤੁਹਾਨੂੰ ਗੁਰਦੁਆਰਿਆਂ ਦੇ ਪ੍ਰਬੰਧਕ ਬਣ ਕੇ ਕਾਰੋਬਾਰ ਤੱਕ ਮਤਲਬ ਹੈ, ਪੈਸੇ ਕਮਾਉਣ ਤੱਕ ਮਤਲਬ ਹੈ, ਜਾਂ ਫਿਰ ਤੁਸੀਂ ਅਣਖ ਸ਼ਰਮ ਖੋ ਬੈਠੇ ਹੋ, ਜਾਂ ਫਿਰ ਤੁਸੀਂ ਇਹਨਾਂ ਇਸਲਾਮਾਬਾਦ ਵਾਲਿਆਂ ਦੇ, ਪਾਕਿਸਤਾਨੀਆਂ ਦੇ, ਬੰਗਲਾਦੇਸ਼ੀਆਂ ਦੇ, ਮੁਸਲਿਆਂ ਦੇ ਗੁਲਾਮ ਹੋ ਚੁੱਕੇ ਹੋ।
ਕਦੇ ਤਾਂ ਕੋਈ ਆਪਣੀ ਕੌਮ ਲਈ, ਆਪਣੇ ਪੰਜਾਬ ਦੀਆਂ, ਭਾਰਤ ਦੀਆਂ ਕੁੜੀਆਂ ਦੇ ਲਈ, ਬੇਟੀਆਂ ਦੇ ਲਈ ਕਦੇ ਤਾਂ ਕੋਈ ਆਵਾਜ਼ ਉਠਾ ਦਿਆ ਕਰੋ। ਜਾਂ ਫਿਰ ਇਦਾਂ ਹੀ ਜਿਵੇਂ ਅਬਦਾਲੀ ਇੱਥੋਂ ਬਹੂ ਬੇਟੀਆਂ ਨੂੰ ਗੁਲਾਮ ਬਣਾ ਕੇ ਲੈ ਕੇ ਜਾਂਦਾ ਸੀ, ਉਹਨੂੰ ਛੁਡਾਉਣ ਵਾਲੇ ਹੈਗੇ ਸੀ, ਜਾਂ ਫਿਰ ਤੁਸੀਂ ਆਪਣੇ ਆਪ ਹੁਣ ਕਹਿੰਦੇ ਹੋ ਵੀ ਅਬਦਾਲੀ ਬਹੁਤ ਨੇ, ਸਾਨੂੰ ਹੁਣ ਕਿਸੇ ਦਾ ਕੋਈ ਕਿਸੇ ਨਾਲ ਟਾਕਰਾ ਕਰਨ ਦੀ, ਕੋਈ ਗੱਲ ਕਰਨ ਦੀ ਲੋੜ ਨਹੀਂ, ਜਾਂ ਫਿਰ ਹੁਣ ਚੁੱਪ ਬੈਠੋਗੇ, ਜਾਂ ਫਿਰ ਗੁਰਦੁਆਰਿਆਂ 'ਚ ਕਥਾ ਸੁਣਾਉਂਦੇ ਰਹੋਗੇ ਕਿ ਅਸੀਂ ਹਿੰਦੂਆਂ ਦੀਆਂ ਬਹੂ ਬੇਟੀਆਂ ਛੁਡਾਈਆਂ ਨੇ, ਜਾਂ ਇਦਾਂ ਤੰਦ ਕੱਸਦੇ ਰਹੋਗੇ? ਤੁਸੀਂ ਹੁਣ ਆਪਣੀਆਂ ਬਾਰੇ ਕੇਵਲ ਆਵਾਜ਼ ਵੀ ਨਹੀਂ ਉਠਾ ਸਕਦੇ। ਇਹ ਸਾਡੀ ਮਰੀ ਹੋਈ ਜ਼ਮੀਰ ਦੀ ਕਹਿ ਲਈਏ ਇੱਕ ਝਲਕ ਹੈ। ਜਿਹੜੇ ਕਹਿੰਦੇ ਨਾ ਚੜ੍ਹਦੀ ਕਲਾ ਹੈ ਸਾਡੀ, ਅਸੀਂ ਸੂਰਮੇ ਹਾਂ, ਇੱਕ ਯੋਧੇ ਹਾਂ। ਮੈਂ ਕਹਿੰਦਾ ਲੱਖ ਲਾਹਨਤ ਇਹੋ ਜਿਹੇ ਯੋਧਿਆਂ ਦੇ, ਜਿਹੜੇ ਬੰਦੇ ਆਪਣੀਆਂ ਬਹੂ ਬੇਟੀਆਂ ਦੀ ਇੱਜ਼ਤ ਲੁੱਟੀ ਜਾਂਦੀ ਹੋਵੇ, ਉਹ ਗੱਲ ਕਰਨ ਨੂੰ ਤਿਆਰ ਨਾ ਹੋਵੇ। ਇਹ ਇੰਗਲੈਂਡ ਦੀ ਘਟਨਾ ਜੀ, ਮੈਂ ਕਹਿੰਦਾ ਨਾਂ ਨਹੀਂ ਲਿਆ, ਮੈਂ ਸਿਰਫ ਗੱਲ ਕੀਤੀ ਹੈ ਵੀ ਇਹ ਤੁਹਾਡੇ ਇੰਗਲੈਂਡ ਵਿੱਚ ਹੋ ਰਿਹਾ। ਖਾਲਿਸਤਾਨੀ ਚੁੱਪ ਕਿਉਂ ਨੇ? ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਕਮੇਟੀਆਂ ਵਾਲੇ ਗੁਰਦੁਆਰੇ ਤੇ ਕਬਜ਼ਾ ਕਰੀ ਬੈਠੇ ਨੇ, ਉਹ ਚੁੱਪ ਕਿਉਂ ਨੇ? ਜਾਂ ਫਿਰ ਤੁਸੀਂ ਆਪਣੀਆਂ ਇੱਜ਼ਤਾਂ ਨੂੰ ਨਿਲਾਮ ਕਰ ਰਹੇ ਹੋ? ਇਹੀ ਮੰਨਿਆ ਜਾ ਸਕਦਾ। ਉਹ ਕਹਿੰਦੇ ਕਿਸੇ ਕੁੜੀ ਦੀ ਕੀਮਤ 1000 ਡਾਲਰ, ਕਿਸੇ 10,000, ਕਿਸੇ ਦੀ 20,000 ਡਾਲਰ, ਇਹਦਾ ਕੀਮਤ ਪਾਈ ਜਾ ਰਹੀ ਹੈ। ਹੁਣ ਇਹ ਕੀਮਤ ਲੈਂਦਾ ਕੌਣ ਹੈ? ਇਹ ਬਹੁਤ ਵੱਡੇ ਸਵਾਲ ਨੇ। ਸੁਣ ਲਿਓ, ਸ਼ੇਅਰ ਕਰ ਦਿਓ। ਜੇ ਤੁਹਾਡੀ ਜ਼ਮੀਰ ਮਰ ਗਈ ਹੈ ਨਾ, ਤੁਸੀਂ ਬੋਲ ਨਹੀਂ ਸਕਦੇ, ਡਰਦੇ ਹੋ, ਤਾਂ ਮੈਨੂੰ ਫੋਨ ਕਰ ਦਿਆ ਕਰੋ, ਮੈਸੇਜ ਕਰ ਦਿਆ ਕਰੋ, ਦੱਸ ਦਿਆ ਕਰੋ, ਮੈਂ ਬੋਲ ਦੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।